ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਮਾਮਲਾ ਫਿਰ ਤੋਂ ਸੁਰਖੀਆਂ ਦੇ ਵਿੱਚ ਛਾ ਗਿਆ ਹੈ, ਕਿਉਂਕਿ ਉੱਥੇ ਇੱਕ ਲਿਬਰਲ ਪਾਰਟੀ ਦਾ ਹਿੰਦੂ ਅੱਤਵਾਦ ਦੇ ਚਿਹਰੇ ਦੇ ਵਿੱਚ ਇੱਕ ਵਰੇਸ਼ ਬਾਂਸਲ ਨਾਂ ਦਾ ਉਮੀਦਵਾਰ ਉੱਭਰ ਕੇ ਆਇਆ ਹੈ। ਵਰੇਸ਼ ਬਾਂਸਲ ਹਿੰਦੂ ਅੱਤਵਾਦ ਦੇ ਤੌਰ ਤੇ ਕਨੇਡਾ ਦੇ ਵਿੱਚ ਉੱਭਰ ਕੇ ਆਇਆ ਹੈ। ਉਹ ਕਨੇਡਾ ਨੂੰ ਵੀ ਭਾਰਤ ਦਾ ਯਾਨੀ ਕਿ ਹਿੱਸਾ ਹੀ ਬਣਾਉਣਾ ਮੰਨਦਾ ਹੈ ਜਾਂ ਬਣਾਉਣਾ ਚਾਹੁੰਦਾ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਲਿਬਰਲ ਪਾਰਟੀ ਦੇ ਨੇਤਾ ਨੂੰ ਬੇਨਤੀ ਕੀਤੀ ਹੈ ਕਿ ਇਹਦੀ ਉਮੀਦਵਾਰੀ ਖਾਰਜ ਕੀਤੀ ਜਾਵੇ, ਇਹਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਇਸਨੇ ਹਰਦੀਪ ਸਿੰਘ ਨਿੱਝਰ ਕਤਲ ਦੇ ਮਾਮਲੇ ਵਿੱਚ ਐਕਸ ਤੇ ਕਾਫੀ ਟਿੱਪਣੀਆਂ ਕੀਤੀਆਂ ਸੀ। ਜਗਮੀਤ ਸਿੰਘ ਵੱਲੋਂ ਐਕਸ ਤੇ ਕੀਤੀ ਗਈ ਟਿੱਪਣੀ ਕਿ ਇਸ ਕਤਲ ਦੇ ਵਿੱਚ ਭਾਰਤ ਦੇ ਏਜੰਟਾਂ ਦਾ ਹੱਥ ਹੈ, ਉਹਦੇ ਜਵਾਬ ਵਿੱਚ ਵਰੇਸ਼ ਬਾਂਸਲ ਨੇ ਕਿਹਾ ਸੀ ਕਿ ਤੁਹਾਨੂੰ ਭਾਰਤ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਕਿ ਉਹ ਤੁਹਾਡਾ ਗੰਦ ਸਾਫ਼ ਕਰ ਰਿਹਾ। ਇੱਥੇ ਹੀ ਬਸ ਨਹੀਂ, ਇਹਦੀ ਭਾਸ਼ਾ ਇੰਨੀ ਨਿਮਨ ਦਰਜੇ ਦੀ ਸੀ। ਇਹਨੇ ਜਸਟਨ ਟਰੂਡੋ ਨੂੰ ਸਮਲੰਗੀ ਕਿਹਾ ਤੇ ਕੰਜ਼ਰਵੇਟਿਵ ਪਾਰਟੀ ਦੇ ਟਿਮ ਉੱਪਲ ਨੂੰ ਕੁੱਤੇ ਖਾਣੀ ਦੀ ਕਰਨ ਦੀ ਜਿਹੜੀ ਆ ਧਮਕੀ ਦਿੱਤੀ। ਐਵੇਂ ਦੀਆਂ ਕਾਫੀ ਚੀਜ਼ਾਂ ਇਸਨੇ ਐਕਸ ਤੇ ਅਕਸਰ ਬੋਲੀਆਂ ਔਰ ਕਹੀਆਂ। ਇਹਦੇ ਲਈ ਜੋ ਵਰਲਡ ਸਿੱਖ ਆਰਗੇਨਾਈਜੇਸ਼ਨ ਹੈ, ਉਸਨੇ ਲਿਬਰਲ ਪਾਰਟੀ ਦੇ ਨੇਤਾ ਨੂੰ, ਪ੍ਰਧਾਨ ਨੂੰ ਬੇਨਤੀ ਕੀਤੀ ਆ ਕਿ ਵਰੇਸ਼ ਬਾਂਸਲ ਦੀ ਜੋ ਉਮੀਦਵਾਰੀ ਹੈ, ਇਹਨੂੰ ਰੱਦ ਕੀਤਾ ਜਾਵੇ, ਇਹਨੂੰ ਬਰਖਾਸਤ ਕੀਤਾ ਜਾਵੇ। ਇਹ ਭਾਰਤ ਦੇ ਕਨੇਡਾ ਦੇ ਵਿੱਚ ਚਲਾਏ ਜਾਂਦੇ ਕਿਸੇ ਵੀ ਆਪਰੇਸ਼ਨ ਨੂੰ ਸਪੋਰਟ ਕਰਦਾ ਹੈ ਔਰ ਸਹੀ ਮੰਨਦਾ ਹੈ ਔਰ ਸਿੱਖ ਕਤਲਾਂ ਨੂੰ ਜਾਇਜ਼ ਠਹਿਰਾਉਂਦਾ ਹੈ। ਇਹ ਕਹਿਣਾ ਹੈ ਵਰਲਡ ਸਿੱਖ ਆਰਗੇਨਾਈਜੇਸ਼ਨ ਦਾ। ਉਹਨਾਂ ਦਾ ਕਹਿਣਾ ਹੈ ਕਿ ਇਹ ਹਿੰਦੂ ਅੱਤਵਾਦ ਦੇ ਚਿਹਰੇ ਦੇ ਵਿੱਚ ਉੱਭਰਿਆ ਵਾ ਔਰ ਕਨੇਡਾ ਦੇ ਵਿੱਚ ਵੀ ਆਪਣੇ ਭਾਰਤ ਦੇ ਹੀ ਕਾਨੂੰਨ ਔਰ ਤਰੀਕੇ ਚਲਾਉਣਾ ਚਾਹੁੰਦਾ ਵਾ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਕਿਹਾ ਕਿ ਇਹਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ ਇਹਨਾਂ ਚੀਜ਼ਾਂ ਨੂੰ, ਤੇ ਲਿਬਰਲ ਪਾਰਟੀ ਦੇ ਨੇਤਾ ਨੂੰ ਕਿਹਾ, ਪ੍ਰਧਾਨ ਨੂੰ, ਕਿ ਇਹਦੀ ਬਰਖਾਸਤ ਕੀਤਾ ਜਾਵੇ ਇਸ ਨੂੰ, ਕਿਉਂਕਿ ਜਗਮੀਤ ਸਿੰਘ ਨੇ ਜਵਾਬ ਦੇ ਵਿੱਚ ਇਸਨੇ ਕਿਹਾ ਸੀ ਕਿ ਇਹ ਤੁਹਾਡਾ ਗੰਦ ਸਾਫ਼ ਕਰ ਰਿਹਾ ਭਾਰਤ, ਤੁਹਾਡਾ ਸ਼ੁਕਰੀਆ ਤੁਸੀਂ ਕਰਨਾ ਚਾਹੀਦਾ ਵਾ। ਹਰਦੀਪ ਸਿੰਘ ਨਿੱਝਰ ਕਤਲ ਨੂੰ ਇਹ ਜਾਇਜ਼ ਠਹਿਰਾਉਣ ਵਾਲਾ ਔਰ ਦੂਸਰਿਆਂ ਨੂੰ ਗਾਲਾਂ ਕੱਢਣ ਵਾਲਾ ਵਰੇਸ਼ ਬਾਂਸਲ ਇੱਕ ਲਿਬਰਲ ਪਾਰਟੀ ਦੇ ਉਮੀਦਵਾਰ ਵਜੋਂ ਹੈ। ਹੁਣ ਅਗਲੀ ਕਾਰਵਾਈ ਕੀ ਹੁੰਦੀ ਆ, ਉਹ ਦੇਖਦੇ ਹਾਂ। ਗੁਰਜੀਤ ਸਿੰਘ, ਜੋ ਕਿ ਸਲਾਖਾਂ ਦੇ ਪਿੱਛੇ ਆ, ਇਸਲਾਮਾਬਾਦ ਅੰਮ੍ਰਿਤਸਰ ਦੇ ਵਿੱਚ ਗ੍ਰਨੇਡ ਸੁੱਟਣ ਦਾ ਦੋਸ਼ ਲੱਗਾ ਸੀ ਔਰ ਹੀਰੋਇਨ ਔਰ ਅਸਲਾ ਪਾਕਿਸਤਾਨ ਤੋਂ ਮੰਗਾਉਣ ਦਾ, ਲਿਆਉਣ ਦਾ ਦੋਸ਼ ਲੱਗਾ ਸੀ, ਉਹ ਜੇਲ੍ਹ ਦੇ ਵਿੱਚ ਹੈ। ਉਹਦੇ ਪਿਤਾ ਨੇ ਅੱਜ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਬੇਬੁਨਿਆਦ ਆਰੋਪ ਹੈ। ਗੁਰਜੀਤ ਸਿੰਘ ਇੱਕ ਐਸਸੀ ਪਰਿਵਾਰ ਦਾ, ਗਰੀਬ ਪਰਿਵਾਰ ਦਾ ਨੌਜਵਾਨ ਹੈ, ਜੋ ਕਿ ਰਿਕਸ਼ਾ ਚਲਾ ਕੇ ਆਪਣਾ ਰੋਜ਼ਗਾਰ ਚਲਾਉਂਦਾ ਹੈ।
ਇਹਦੀ ਸਹੀ ਤਰੀਕੇ ਨਾਲ ਜਾਂਚ ਕਰਕੇ ਸਹੀ ਦੋਸ਼ੀਆਂ ਨੂੰ ਫੜਿਆ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਗੁਰਜੀਤ ਸਿੰਘ ਇਸਲਾਮਾਬਾਦ ਅੰਮ੍ਰਿਤਸਰ ਦੇ ਵਿੱਚ ਗ੍ਰਨੇਡ ਸੁੱਟਣ ਦੇ ਦੋਸ਼ ਵਿੱਚ ਜੇਲ੍ਹ ਵਿੱਚ ਬੰਦ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹੁਣੇ-ਹੁਣੇ ਕੱਲ੍ਹ ਦੇ ਡੇਟ ਦੇ ਵਿੱਚ ਬਟਾਲਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਗ੍ਰਨੇਡ ਧਮਾਕਾ ਹੋਇਆ। ਇਹ ਗ੍ਰਨੇਡ ਸੁੱਟਿਆ ਗਿਆ, ਉੱਥੇ ਇੱਕ ਪੁਲਿਸ ਵਾਲੇ ਨੇ ਆਉਣਾ ਸੀਗਾ ਸ਼ਾਮਾਂ ਨੂੰ, ਉਸ ਸਮੇਂ ਗ੍ਰਨੇਡ ਸੁੱਟਿਆ ਗਿਆ। ਯਾਨੀ ਕਿ ਇਹ ਕਾਰਵਾਈ ਵੀ ਪੁਲਿਸ ਦੇ ਖਿਲਾਫ ਸੀਗੀ। ਇਹ 12ਵਾਂ ਗ੍ਰਨੇਡ ਧਮਾਕਾ ਵਾ। ਸੂਤਰਾਂ ਮੁਤਾਬਕ ਇਹਦੀ ਜ਼ਿੰਮੇਵਾਰੀ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਲਈ ਆ, ਪਰ ਇਹ ਤਸਦੀਕ ਨਹੀਂ ਹੋ ਪਾਈ ਆ ਕਿ ਉਹ ਸਹੀ ਆ ਕਿ ਗਲਤ ਹੈ। ਇਹ ਕਾਫੀ ਧਮਾਕੇ ਚੱਲ ਰਹੇ ਆ, ਕਾਫੀ ਕੁਝ ਹੋ ਰਿਹਾ। ਆਉਣ ਵਾਲੇ ਦਿਨਾਂ ਵਿੱਚ ਇਹ ਵੱਧ ਸਕਦਾ, ਕਿਉਂਕਿ 2027 ਦੇ ਵਿੱਚ ਇਲੈਕਸ਼ਨ ਨੂੰ ਮੁੱਖ ਰੱਖ ਕੇ ਬਹੁਤ ਕੁਝ ਹੋਵੇਗਾ, ਕਿਉਂਕਿ ਬੀਜੇਪੀ ਸਰਕਾਰ ਬਣਾਏਗੀ ਪੰਜਾਬ ਵਿੱਚ, ਜਾਂ ਤਾਂ ਬੀਜੇਪੀ ਬਣਾਏਗੀ ਜਾਂ ਫਿਰ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਬਣੇਗੀ ਜਾਂ ਕੋਲੀਸ਼ਨ ਸਰਕਾਰ ਬਣੇਗੀ, ਹੋਰ ਕੋਈ ਪਾਰਟੀ ਸਰਕਾਰ ਨਹੀਂ ਬਣਾ ਪਾਏਗੀ। ਇਹ ਸੈਂਟਰ ਦਾ ਇੱਕ ਏਜੰਡਾ ਹੈ ਔਰ ਇਸ ਦੇ ਤਹਿਤ ਹੁਣ ਕਈ ਕਾਰਵਾਈਆਂ ਹੋ ਸਕਦੀਆਂ, ਵੱਡੇ ਵੱਡੇ ਅਟੈਕ ਹੋ ਸਕਦੇ, ਵੱਡੇ ਵੱਡੇ ਹਮਲੇ ਹੋ ਸਕਦੇ ਆ, ਜਿਸ ਦੇ ਨਾਲ ਕਿਸੇ ਨੂੰ ਸਹਾਨੁਭੂਤੀ ਮਿਲ ਸਕੇ। ਇਹ 12ਵਾਂ ਗ੍ਰਨੇਡ ਧਮਾਕਾ ਮੰਨਿਆ ਜਾ ਰਿਹਾ, ਜਿਸ ਦੀ ਕਹਿਣ ਦੇ ਮੁਤਾਬਕ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਜ਼ਿੰਮੇਵਾਰੀ ਲਈ ਆ। ਧੰਨਵਾਦ।